ਟੋਟਲ ਇਲੀਗਲ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜਨਰਲ ਹਾਊਸ ਬੁਲਾਇਆ ਗਿਆ। ਕਮਾਲ ਦੀ ਗੱਲ ਇਹ ਹੈ ਕਿ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਆਖਦੇ ਨੇ ਕਿ ਮੇਰੇ ਉੱਤੇ ਪ੍ਰੈਸ਼ਰ ਸੀ ਸਰਕਾਰ ਦਾ। ਉਹ ਆਖਦੇ ਨੇ ਕਿ ਮੇਰੇ ਉੱਤੇ ਸਰਕਾਰ ਦਾ ਪ੍ਰੈਸ਼ਰ ਸੀਗਾ ਕਿ ਜਿਹੜੀਆਂ ਕੰਪਲੇਂਟਸ ਪੈਂਡਿੰਗ ਪਈਆਂ ਨੇ, ਉਹਨਾਂ ਤੇ ਐਕਸ਼ਨ ਲੈਣ ਦਾ। ਤੁਹਾਡੇ ਤੇ ਕੰਪ ਪ੍ਰੈਸ਼ਰ ਸਰਕਾਰ ਦਾ ਹੈਗਾ, ਉਹ ਸਰ ਪ੍ਰੈਸ਼ਰ ਤੁਸੀਂ ਮੰਨਦੇ ਹੋ ਦਿੱਲੀ ਸਰਕਾਰ ਦਾ, ਔਰ ਦਿੱਲੀ ਸਰਕਾਰ 'ਚ ਵੀ ਜਿਹੜਾ ਮੰਤਰੀ ਉਹਨਾਂ ਦਾ ਜਿਹੜਾ ਮਿੱਤਰ ਬੈਠਾ ਹੈ, ਮੈਂ ਸਮਝਦਾ ਕੀ ਕੁਝ ਹੋ ਰਿਹਾ। ਲੇਕਿਨ ਅਕਾਲ ਤਖਤ ਸਾਹਿਬ ਨੂੰ ਤੁਸੀਂ ਕੁਝ ਨਹੀਂ ਸਮਝਦੇ। ਔਰ ਜਿਹੜਾ ਮੰਤਰੀ ਉੱਤੇ ਬੈਠਾ ਨਾ ਸਰਸਾ, ਸਰਸਾ ਤੇ ਕਾਲਕਾ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਏ ਸੀਗੇ, ਉਦੋਂ ਮੈਂ ਵੀ ਸੀ, ਹਿੱਤ ਸਾਹਿਬ ਵੀ ਸੀ, ਸਰਨਾ ਬ੍ਰਦਰਸ ਦੋਵੇਂ ਸੀ। ਉਹਨਾਂ ਨੇ ਤੁਹਾਡੇ ਕੋਲ ਟੋਟਲ ਹਿਸਾਬ ਮੰਗਿਆ ਸੀ, ਤੁਸੀਂ ਉਹ ਹਿਸਾਬ ਅੱਜ ਤੱਕ ਪੇਸ਼ ਨਹੀਂ ਕੀਤਾ। ਅਕਾਲ ਤਖਤ ਸਾਹਿਬ ਦਾ ਕੋਈ ਪ੍ਰੈਸ਼ਰ ਨਹੀਂ ਤੁਹਾਡੇ ਤੇ। ਔਰ ਅੱਜ ਵੀ ਜਿਹੜੀ ਤੁਸੀਂ ਪਰਪੰਚ ਰਚਿਆ, ਉਹਦੇ ਵਿੱਚ ਮੈਂ ਸਮਝਦਾ ਵਾਂ ਕਿ ਅਕਾਲ ਤਖਤ ਸਾਹਿਬ ਦੀ ਚਿੱਠੀ ਆਉਣ ਤੋਂ ਬਾਅਦ ਤੁਸੀਂ ਉਸ ਨੂੰ ਇਗਨੋਰ ਕੀਤਾ ਔਰ ਤੁਸੀਂ ਆਪਣਾ ਕੰਮ ਕੀਤਾ। ਧਾਮੀ ਸਾਹਿਬ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੇ, ਐਡਵੋਕੇਟ ਨੇ, ਔਰ ਐਸਜੀਪੀਸੀ ਦਾ ਨੋਮੀਨੀ ਹੁੰਦਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਐਕਟ ਦੇ ਅਧੀਨ, ਐਕਟ ਦੇ ਹਿਸਾਬ ਨਾਲ। ਔਰ ਜਿਹੜਾ ਨੋਮੀਨੀ ਹੁੰਦਾ, ਉਹ ਇਸ ਕਰਕੇ ਐਸਜੀਪੀਸੀ ਦਾ ਕਿ ਦਿੱਲੀ ਕਮੇਟੀ ਦੀ ਵਰਕਿੰਗ ਠੀਕ ਹੋਵੇ। ਤੁਹਾਡੀ ਵਰਕਿੰਗ ਤੇ ਸਿੱਧਾ ਚੈਲੰਜ ਕੀਤਾ ਧਾਮੀ ਸਾਹਿਬ ਨੇ, ਸਿੱਧਾ ਧਾਮੀ ਸਾਹਿਬ ਨੇ ਚੈਲੰਜ ਕੀਤਾ, ਜਿਸ ਨੂੰ ਹੁਣੇ ਵਕੀਲ ਸਾਹਿਬ ਡਿਟੇਲ ਤੁਹਾਨੂੰ ਸਾਰੀ ਦੇਣਗੇ। ਮੈਂ ਸਮਝਦਾ ਅੱਜ ਉਹਨਾਂ ਨੇ ਆਖਿਆ ਕਿ ਮੈਂ ਹਾਊਸ ਨੇ ਟੂ ਥਰਡ ਮੈਜੋਰਟੀ ਦੇ ਨਾਲ ਮੈਨੂੰ, ਸਰ ਪਰਮਜੀਤ ਸਿੰਘ ਸਰਨਾ ਤੇ ਸਰ ਹਰਵਿੰਦਰ ਸਿੰਘ ਸਰਨਾ ਨੂੰ ਕੱਢ ਦਿੱਤਾ, ਮੈਂਬਰੀ ਉਹਨਾਂ ਦੀ ਖਾਰਿਜ ਕਰ ਦਿੱਤੀ ਹੈ। ਮੈਂ ਇੱਕੋ ਹੀ ਪਹਿਲਾ ਸਵਾਲ ਹੈ, ਇਸ ਤੋਂ ਵੱਡਾ ਝੂਠ ਕੀ ਹੋ ਸਕਦਾ ਗੁਰੂ ਗ੍ਰੰਥ ਸਾਹਿਬ? ਜਦੋਂ ਅਸੀਂ ਮੈਂਬਰ ਬਣਦੇ ਆ ਨਾ, ਗਜ਼ਟ ਨੋਟੀਫਿਕੇਸ਼ਨ ਹੁੰਦਾ, ਧਿਆਨ ਨਾਲ ਸੁਣਨਾ, ਜਦੋਂ ਅਸੀਂ ਮੈਂਬਰ ਬਣਦੇ ਆ ਗਜ਼ਟ ਨੋਟੀਫਿਕੇਸ਼ਨ ਹੁੰਦਾ ਹੈ, ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਕਰਦਾ, ਉਹ ਗਜ਼ਟ ਨੋਟੀਫਿਕੇਸ਼ਨ ਦਿਖਾ ਦੇਣ ਕਿ ਅਸੀਂ ਤਿੰਨੋਂ ਨਿਕਲ ਗਏ ਹਾਂ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਝੂਠ ਬੋਲ ਰਹੇ ਹੋ। ਇਹ ਦੋ ਮੈਂਬਰ ਬੈਠੇ ਨੇ, ਸਰਦਾਰ ਦਾਰਾ ਜੀ ਔਰ ਸਰਦਾਰ ਮਹਿੰਦਰ ਸਿੰਘ ਜੀ। ਇਹਨਾਂ ਨੇ ਗਜ਼ਟ ਨੋਟੀਫਿਕੇਸ਼ਨ ਕਰਕੇ ਇਹ ਦੋਵੇਂ ਜਿਹੜੇ ਲੋਟਰੀ ਵਾਲੇ ਮੈਂਬਰ ਸੀ, ਇਹਨਾਂ ਨੂੰ ਬਾਹਰ ਕੱਢਿਆ ਸੀ ਔਰ ਉਹ ਵੀ ਚੈਲੰਜ ਹੋ ਗਿਆ ਔਰ ਦੁਬਾਰਾ ਕੋਰਟ ਨੇ ਆਰਡਰ ਕੀਤਾ। ਇਹਨਾਂ ਨੇ ਪਿਛਲਾ ਹਾਊਸ ਅਟੈਂਡ ਕੀਤਾ, ਹਾਈ ਕੋਰਟ ਨੇ ਇਹਨਾਂ ਨੂੰ ਅਟੈਂਡ ਕਰਨ ਦੀ, ਵੋਟ ਪਾਉਣ ਦੀ ਪਾਵਰ ਦਿੱਤੀ ਸੀ।
ਔਰ ਇਹਨਾਂ ਦੀ ਵੋਟ ਪਵਾਈ, ਵੋਟ ਪਾਉਣ ਦੀ ਪਾਵਰ।
ਮੈਂ ਸਮਝਦਾ ਉਹ ਗਜ਼ਟ ਨੋਟੀਫਿਕੇਸ਼ਨ ਵੀ ਕੱਢ ਸਕਿਆ। ਮੇਰਾ ਇੱਕੋ ਹੀ ਸਵਾਲ ਹੈ ਯਾਰ, ਤੁਸੀਂ ਕੱਢ ਦਿੱਤਾ, ਤੁਹਾਡਾ ਹਾਊਸ ਜੈਨੂਅਨ ਹੈ ਜੋ ਤੁਸੀਂ ਕਹਿ ਰਹੇ ਹੋ, ਤੁਸੀਂ ਸਾਨੂੰ ਗਜ਼ਟ ਨੋਟੀਫਿਕੇਸ਼ਨ ਦਿਖਾ ਦਿਓ ਕਿ ਮਨਜੀਤ ਸਿੰਘ, ਪਰਮਜੀਤ ਸਿੰਘ ਸਰਨਾ, ਹਰਵਿੰਦਰ ਸਿੰਘ ਸਰਵਨ ਸਰਨਾ ਨੂੰ ਕੱਢ ਦਿੱਤਾ ਗਿਆ।
ਕਾਲਕਾ ਜੀ, ਤੁਸੀਂ ਡੀਪ ਸਟੇਟ ਦਾ ਕੰਮ ਕਰ ਰਹੇ ਹੋ। ਤੁਸੀਂ ਸਰਕਾਰ ਦੇ ਹੱਥ ਠੋਕੇ ਬਣ ਕੇ ਕੌਮ ਨੂੰ ਖਤਮ ਕਰਨ ਦਾ ਕੰਮ ਕਰਦੇ ਪਏ ਹੋ। ਤੁਸੀਂ ਆਪਣੇ ਦਾਦੇ ਦੀ ਵੀ ਲਿਮਿਟ ਕ੍ਰਾਸ ਕਰ ਗਏ ਹੋ। ਇਹਦੇ ਦਾਦਾ ਸਰਦਾਰ ਜਸਵੰਤ ਸਿੰਘ ਕਾਲਕਾ ਨੇ ਉਹ ਕੀ ਕਹਿੰਦੇ ਨੇ ਜਿਹੜਾ ਉੱਥੇ ਬੁਲਾਇਆ ਸੀਗਾ, ਸਰਬੱਤ ਖਾਲਸਾ, ਸਰਬੱਤ ਖਾਲਸਾ ਬੁਲਾਇਆ ਸੀਗਾ, ਜਿਹਦਾ ਲੰਗਰ ਸਾਰਾ ਵੇਸਟ ਗਿਆ ਸੀ। ਉਹ ਲੰਗਰ ਜਮਨਾ ਸੁੱਟਣਾ ਪਿਆ ਸੀਗਾ। ਰਾਮਲੀਲਾ ਗਰਾਊਂਡ, ਉੱਥੇ ਸੌ ਬੰਦਾ ਇਕੱਠਾ ਨਹੀਂ ਹੋਇਆ ਜਿੱਥੇ ਵੀਹ ਪੱਚੀ ਹਜ਼ਾਰ ਬੰਦਾ ਇਹ ਸੋਚ ਰਹੇ ਸੀ। ਔਰ ਕਿਉਂ ਬੁਲਾਇਆ ਸੀ? ਅਕਾਲ ਤਖਤ ਦੇ ਜਥੇਦਾਰ ਨੂੰ ਚੈਲੰਜ ਕਰਨ ਵਾਸਤੇ, ਉਸ ਵੇਲੇ ਧਰਮਯੁੱਧ ਮੋਰਚੇ ਦੇ ਖਿਲਾਫ ਬੋਲਣ ਵਾਸਤੇ ਔਰ ਉਸ ਵੇਲੇ ਦੀ ਸਰਕਾਰ ਨੂੰ ਖੁਸ਼ ਕਰਨ ਵਾਸਤੇ। ਔਰ ਅੱਜ ਔਰ ਫੁੱਲ ਪੇਜ ਐਡ ਦਿੱਤੀ ਸੀ ਉਹਨਾਂ ਨੇ ਅਖਬਾਰ ਦੇ ਵਿੱਚ, ਇੰਗਲਿਸ਼ ਡੇਲੀ ਦੇ ਵਿੱਚ, ਕਿ ਅਕਾਲ ਤਖਤ ਗਲਤ ਹੈ, ਇੰਦਰਾ ਗਾਂਧੀ ਔਰ ਰਾਜੀਵ ਗਾਂਧੀ ਦੀ ਸਰਕਾਰ ਠੀਕ ਹੈ। ਮੈਂ ਸਮਝਦਾ ਕਿ ਤੁਸੀਂ ਡੀਪ ਸਟੇਟ ਦਾ ਕੰਮ ਕਰ ਰਹੇ ਹੋ। ਤੁਸੀਂ ਅੱਜ ਜਿਹੜਾ ਪ੍ਰਪੰਚ ਰਚਿਆ, ਉਸ ਪ੍ਰਪੰਚ ਦੇ ਵਿੱਚ ਤੁਸੀਂ ਪੰਥਕ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਸਰਕਾਰ ਨੂੰ ਪਸੰਦ ਨਹੀਂ ਹੈ। ਸਰਕਾਰ ਨੂੰ ਪਸੰਦ ਨਹੀਂ ਹੈ ਕਿ ਅਸੀਂ ਐਸਜੀਪੀਸੀ ਹਰਿਆਣੇ ਦੀ ਗੱਲ ਕਰੀਏ, ਅਸੀਂ ਪਟਨਾ ਸਾਹਿਬ ਕਮੇਟੀ ਦੀ ਗੱਲ ਕਰੀਏ, ਅਸੀਂ ਨੰਦੇੜ ਸਾਹਿਬ ਕਮੇਟੀ ਦੀ ਗੱਲ ਕਰੀਏ, ਅਸੀਂ ਭਾਖੜਾ ਨੰਗਲ ਡੈਮ ਦੇ ਵਿੱਚ ਜੋ ਫੇਰ ਬਦਲ ਕਰਕੇ Punjab ਰੋੜ ਦਿੱਤਾ ਗਿਆ ਉਹਦੀ ਗੱਲ ਕਰੀਏ, ਅਸੀਂ ਪੰਜਾਬੀ ਬੋਲਦੇ ਮਸਲਿਆਂ ਦੀ ਗੱਲ ਕਰੀਏ, ਅਸੀਂ ਉਹ ਭਾਵੇਂ ਗਿਆਨ ਗੋਦੜੀ ਹੋਵੇ, ਭਾਵੇਂ ਮੰਗੂ ਮੱਠ ਹੋਵੇ, ਉਹ ਭਾਵੇਂ ਸਿੱਕਿਮ ਦਾ ਗੁਰਦੁਆਰਾ ਹੋਵੇ, ਅਸੀਂ ਉਹਦੀ ਗੱਲ ਕਰੀਏ, ਅਸੀਂ ਚੁਰਾਸੀ ਦੇ ਇਨਸਾਫ ਦੀ ਗੱਲ ਕਰੀਏ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰੀਏ। ਅੱਜ ਤੁਸੀਂ ਉਹ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਇੱਕ ਗੱਲ ਨੋਟ ਕਰ ਲੈਣਾ, ਤੁਸੀਂ ਗੁਰੂ ਜਿੱਥੇ ਅਕਾਲ ਤਖਤ ਨੂੰ ਤੇ ਡਿਫਾਈ ਕੀਤਾ ਹੀ ਕੀਤਾ, ਕੌਮ ਦੀ ਪਿੱਠ ਤੇ ਛੁਰਾ ਮਾਰਿਆ ਹੀ ਮਾਰਿਆ ਤੁਸੀਂ, ਲੇਕਿਨ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਧਰੋਹ ਕਮਾਇਆ। ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ, ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਧਰੋਹ ਕਮਾਇਆ, ਕਿਉਂਕਿ ਜਿਹੜਾ ਜਨਰਲ ਹਾਊਸ ਹੁੰਦਾ ਨਾ, ਉਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹੁੰਦਾ। ਤੁਸੀਂ ਦੋ ਹਜ਼ਾਰ ਵੀਹ ਚ ਮੈਨੂੰ ਕੱਢਿਆ ਸੀਗਾ, ਦੋ ਹਜ਼ਾਰ, ਮੈਨੂੰ ਉਹ ਸਟੇਟਮੈਂਟ ਦਿਖਾਣਾ, ਦੋ ਹਜ਼ਾਰ ਵੀਹ ਚ ਮੈਨੂੰ ਤੁਸੀਂ ਕੱਢਿਆ ਸੀਗਾ ਮੈਂਬਰੀ ਤੋਂ, ਜਨਰਲ ਹਾਊਸ ਇਦਾਂ ਹੀ ਬੁਲਾ ਕੇ ਕਿ ਮਨਜੀਤ ਸਿੰਘ ਨੇ ਚੋਰੀਆਂ ਕੀਤੀਆਂ ਨੇ, ਇਸ ਨੂੰ ਸਾਰਾ ਹਾਊਸ ਅਸੀਂ ਟੂ ਥਰਡ ਮੈਜੋਰਟੀ ਨਾਲ ਕੱਢਦੇ ਪਏ ਹਾਂ। ਮੈਨੂੰ ਉਹਦਾ ਨੋਟੀਫਿਕੇਸ਼ਨ ਦਿਖਾ ਦਿਓ, ਗੈਜ਼ਟ ਨੋਟੀਫਿਕੇਸ਼ਨ ਦਿਖਾ ਦਿਓ। ਮੈਂ ਜਾਂ ਕਿਸੇ ਮੇਰੇ ਮਿੱਤਰ ਨੇ ਆਰਟੀਆਈ ਲਗਾਈ ਔਰ ਜਦੋਂ ਆਰਟੀਆਈ ਲਗਾਈ, ਆਰਟੀਆਈ 'ਚ ਪੁੱਛਿਆ ਗਿਆ ਕਿ ਵਾਰਡ ਨੰਬਰ ਅਠੱਤੀ ਤੋਂ ਮੈਂਬਰ ਕੌਣ ਹੈ, ਇਹਨਾਂ ਦੇ ਕੱਢਣ ਤੋਂ ਛੇ ਮਹੀਨਿਆਂ ਬਾਅਦ ਉਹ ਉਹ ਜਿਹੜੀ ਆਰਟੀਆਈ ਦਾ ਜਵਾਬ ਆਇਆ ਸੀ, ਵਾਰਡ ਨੰਬਰ ਅਠੱਤੀ ਤੋਂ ਮਨਜੀਤ ਸਿੰਘ ਜੀ ਕੇ ਮੈਂਬਰ ਹੈ। ਤੁਸੀਂ ਮੈਨੂੰ ਦੋ ਹਜ਼ਾਰ ਵੀਹ 'ਚ ਵੀ ਕੱਢਿਆ ਸੀ, ਝੂਠਾ ਕੱਢਿਆ ਸੀ, ਗੁਰੂ ਗ੍ਰੰਥ ਸਾਹਿਬ ਨੂੰ ਯੂਜ਼ ਕੀਤਾ ਸੀ। ਅੱਜ ਫੇਰ ਤੁਸੀਂ ਤਿੰਨ ਬੰਦੇ ਕੱਢੇ ਨੇ ਜਿਹੜੇ ਝੂਠੇ ਕੱਢੇ ਨੇ ਔਰ ਤੁਸੀਂ ਗਲਤ ਨੋਟੀਫਿਕੇਸ਼ਨ ਗੁਰੂ ਗ੍ਰੰਥ ਸਾਹਿਬ ਨੂੰ ਯੂਜ਼ ਕੀਤਾ। ਇਹਦੇ ਵਿੱਚ ਸਟੇਟਮੈਂਟ ਹੈ, ਇੱਥੋਂ ਹੈ, Mister Sirsa said that Manjeet Singh G K is the first member in the history of D S G M C who has been expelled from the committee after found guilty of fraud of ਪਚਵੰਜਾ ਕਰੋੜ ਰੁਪਇਆ by the members. ਪਚਵੰਜਾ ਕਰੋੜ ਰੁਪਏ ਦਾ ਮੈਨੂੰ ਕਹਿੰਦੇ ਸੀ ਮੈਂ ਹੇਰਾਫੇਰੀ ਕੀਤੀ, ਤੇ ਮੇਰੇ ਤੇ ਕੇਸ ਕਿੰਨੇ ਸਵਾ ਕਰੋੜ ਦੇ ਪਏ ਤੁਹਾਡੇ ਤੋਂ, ਬਾਕੀ ਚੁਤਾਲੀ ਕਰੋੜ ਕਿੱਥੇ ਗਿਆ? ਉਹ ਪੰਜ ਸੌ ਕਰੋੜ ਕਿੱਥੇ ਗਿਆ ਜਿਹੜਾ ਤੁਸੀਂ ਸਕੂਲ ਕਿਹਾ ਸੀ? ਅੱਗੇ ਲਿਖਦੇ ਨੇ, ਅਗਲੇ ਅੱਗੇ ਲਿਖਦੇ ਨੇ, he said that as the wish of the Sangat and member expelled him from the committee, he said that he was given time for one month to explain and but he chose not to respond or apologize against.
ਤੁਸੀਂ ਉਦੋਂ ਵੀ ਕਿਹਾ ਸੀ ਕਿ ਇਹਨਾਂ ਕੋਲ ਪਾਵਰ ਨਹੀਂ ਹੈਗੀ ਤੇ ਅੱਜ ਵੀ ਹੈ ਤੇ ਉਦੋਂ ਵੀ ਗੱਲ ਸੱਚੀ ਸੀ।
ਮੈਂ ਉਦੋਂ ਵੀ ਕਿਹਾ ਸੀਗਾ ਕਿ ਇਹਨਾਂ ਕੋਲ ਕੋਈ ਪਾਵਰ ਨਹੀਂ ਕਿਸੇ ਮੈਂਬਰ ਨੂੰ ਕੱਢਣ ਦੀ। ਅੱਜ ਵੀ ਕਹਿਣਾ ਕਿ ਇਹਨਾਂ ਕੋਲ ਕੋਈ ਪਾਵਰ ਨਹੀਂ। ਮੋਦੀ ਸਾਹਿਬ ਕੋਲ ਮੈਜੋਰਟੀ ਹੈ ਤੇ ਉਹ ਰੋਹਲ ਰਾਹੁਲ ਗਾਂਧੀ ਨੂੰ ਕੱਢ ਸਕਦੇ ਨੇ। ਅੱਜ ਐਸਜੀਪੀਸੀ ਦੇ ਵਿੱਚ ਅਕਾਲੀ ਦਲ ਕੋਲ ਮੈਜੋਰਟੀ ਹੈ, ਉਹ ਆਪੋਜੀਸ਼ਨ ਦੇ ਮੈਂਬਰਾਂ ਨੂੰ ਕੱਢ ਸਕਦਾ ਹੈ? ਮਾਨ ਸਾਹਿਬ ਦੇ ਮੈਂਬਰਾਂ ਨੂੰ ਕੱਢ ਸਕਦਾ ਹੈ? ਬਿਲਕੁਲ ਨਹੀਂ ਕੱਢ ਸਕਦਾ। ਪਹਿਲੀ ਤਾਂ ਗੱਲ ਇਹ ਹੈ ਕਿ ਇਹ ਝੂਠਾਂ ਦਾ ਪੁਲੰਦਾ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ 'ਚ ਕੀਤਾ। ਮੈਂ ਅਕਾਲ ਤਖਤ ਸਾਹਿਬ ਤੇ ਤੇ ਕੰਪਲੇਂਟ ਕਰਾਂਗਾ, ਕ੍ਰਿਮੀਨਲ ਕੰਪਲੇਂਟ ਫਾਈਲ ਕਰਾਂਗਾ, ਕ੍ਰਿਮੀਨਲ ਕੰਪਲੇਂਟ ਫਾਈਲ ਕਰਾਂਗਾ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਵਰਤ ਕੇ ਸਾਡੇ ਸੈਂਟੀਮੈਂਟਸ ਨੂੰ ਹਰਟ ਕੀਤਾ, ਸੰਗਤ ਦੀ ਸੈਂਟੀਮੈਂਟਸ ਨੂੰ ਹਰਟ ਕੀਤਾ। ਇਹ ਕੰਪਲੇਂਟ ਇਹਨਾਂ ਦੇ ਖਿਲਾਫ ਫਾਈਲ ਕੀਤੀ ਜਾਏਗੀ। ਅਗਲੀ ਗੱਲ, ਇਹਨਾਂ ਨੇ ਜਿਹੜਾ ਸਾਨੂੰ ਨੋਟਿਸ ਭੇਜਿਆ ਸੀ, ਇਹਨਾਂ ਨੇ ਕਿਹਾ मैंने नोटिस भेजा था, उन्होंने जवाब नहीं दिया। वो हमें मेमोरेंडम भेजा था। कमाल की बात यह है कि ये चेयरमैन एजुकेशन के स्कूलों का भट्ठा तभी तो बैठा है। ਇਹ ਸਕੂਲਾਂ 'ਚ ਬਾਈ ਹਜ਼ਾਰ ਬੱਚਾ ਛੱਡ ਕੇ ਆਇਆ ਸੀ, ਅੱਜ ਬਾਰਾਂ ਹਜ਼ਾਰ ਕਿਉਂ ਰਹਿ ਗਿਆ? ਕਿਉਂਕਿ ਇਹੋ ਜਿਹੇ ਬੇਵਕੂਫ ਲੋਕ ਆ ਕੇ ਬਹਿ ਗਏ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਮੈਮੋਰੈਂਡਮ ਕਿਹਨੂੰ ਦਿੱਤਾ ਜਾਂਦਾ। ਮੈਮੋਰੈਂਡਮ EMPLOYEE ਨੂੰ ਦਿੱਤਾ ਜਾਂਦਾ, ਬਾय EMPLOYER। जो मालिक होता है, आप भी अगर कहीं नौकरी करते हैं तो आपका मालिक आपको मेमोरेंडम दे सकता है, आपकी एक्सप्लेनेशन हो सकती है। हमारे को, हम एम्प्लॉय नहीं हैं, हम इलेक्टेड मेंबर हैं, हमारे को संगत ने चुना है, हमारे को ये मेमोरेंडम नहीं दे सकते।
ਇਲੈਕਟਡ ਮੈਂਬਰ, ਇਲੈਕਟਡ ਮੈਂਬਰ।
और जब मेमोरेंडम नहीं दे सकते तो हमने इनका जवाब ही क्यों देना था? क्योंकि इनका सवाल ही गलत था, इनका बेस ही गलत था। ये मेमोरेंडम का जवाब हमारा देना बनता ही नहीं था। जो हमारी कंप्लेंट कर रहा है उसका खुद के ऊपर क्वेश्चन मार्क है। कमाल की बात है, आप में से किसी जर्नलिस्ट की मैं आवाज सुन रहा था, उसने कहा था आपके पास बाकी भी कंप्लेंट्स हैं जिन मेंबरों के बच्चे लगे हुए हैं। कहता मैंने अभी एक्ट पढ़ा नहीं है पूरा, मैंने एक्ट जब मैं पढ़ लूंगा तब मैं देखूंगा। तूने हमारा एक्ट पढ़ लिया और जो तूने पढ़ा है वो तूने गुड़ गोबर कर दिया। तूने जो एक्ट पढ़ा है जितना, वो तूने गुड़ गोबर कर दिया, क्योंकि तू हमें निकाल ही नहीं सकता, तू हमें मेमोरेंडम दे ही नहीं सकता। मैं समझता हूं ये इन्होंने सेक्शन सत्रह में कार्रवाई की है। इसके ऊपर मैं बहुता नहीं जाऊंगा क्योंकि मैं चाहूंगा कि बेनीपाल जी इस पे बोलेंगे, लेकिन मैं अगली बात जो करनी है वो ज़रूर मैं आपसे करूं। इन्होंने ऑडिट कराया था, फोरेंसिक ऑडिट, जिसके लाखों रुपए दिए। किसके लिए दिए? इसलिए दिए कि मंजीत सिंह ने जो चोरी की है वो डेलॉइट कंपनी एक एक खाता निकाल के मंजीत सिंह का सामने रख देगी। अरे भाई, उसकी रिपोर्ट को आए हुए चार साल हो गए, वो रिपोर्ट कहाँ है? वो रिपोर्ट क्यों टेबल नहीं हो रही? मैं तुम तुम्हें खुद कह रहा हूं, डेलॉइट की जो रिपोर्ट है वो मेहरबानी करके टेबल कर देते आप। आपको अकाल तख्त साहब भी मांग रहे डेलॉइट की रिपोर्ट, आप उसको दे दीजिए। वो क्यों नहीं दे रहे? वो इसलिए नहीं दे रहे कि जिस दिन डेलॉइट आया उस दिन इनके खजाने में लाखों रुपया शॉर्ट था, जो उन्होंने अपनी रिपोर्ट पे लिखा। लाखों रुपया कैश शॉर्ट था इनके खजाने में। और जब डेलॉइट की रिपोर्ट आई, सरसा साहब जो आज मंत्री हैं, इन्होंने चार दिन अपना कमरा बंद रखा अपने पीए के साथ और एक एक वाउचर को फाड़ा है। ये आप किसी एम्प्लॉय से पूछ लो, किसी मेंबर से इन प्राइवेट पूछ लेना, बाकी तो मेंबरों की जरूरत है नहीं। मैं समझता हूं कि वो जो डेलॉइट की रिपोर्ट है वो ज़रूर टेबल होनी चाहिए। और ये जितने भी इन्होंने इलीगल काम किए हैं वो इनके सामने आने चाहिए। इन्होंने एक बात और बोली, इन्होंने बोली कि धामी साहब हमें कह रहे हैं कि हम जनरल हाउस क्यों बुला रहे हैं, क्योंकि इन्होंने इसलिए बुलाया जहां पे हमारे को निकालना, पंथ की आवाज़ बंद बंद करना, दूसरी तरफ जो शताब्दी मनाई जा रही है उस शताब्दी को डिस्टर्ब करना। नगर कीर्तन आ रहा है, लाखों की संगत नगर कीर्तन को रिसीव करने के लिए रात को तीन तीन बजे तक सड़क पे खड़ी है, ये उसको डिस्टर्ब करना चाहते थे। और आगे से जवाब देते हैं धामी साहब ने तीन नवंबर को क्यों बुला लिया। अरे भैया, एक्ट है एस जी पी सी का कि तीस नवंबर से पहले पहले अगर चुनाव नहीं होते तो डी सी अमृतसर चार्ज लग जाएगा। हम आपको नहीं मना करते आप जनरल हाउस बुलाएं, आप जनरल हाउस जरूर बुलाएं, उस जनरल हाउस के अंदर एजेंडे रखें पॉजिटिव, ये एजेंडा रखें कि बाईस हजार बच्चे से दस हजार बच्चा या बारह हजार बच्चा क्यों रह गया। उसमें ये एजेंडा रखें कि जो आपने लिस्ट दी है गुरुद्वारे की प्रॉपर्टी की, गुरु तेग बहादुर की प्रॉपर्टी की हाई कोर्ट के अंदर, कि वो हाई कोर्ट नीलाम करके पाँच सौ करोड़ रुपया टीचरों का जो पे कर दे, वो उसके अंदर एजेंडे में रखे। आप ये रखें कि गुरु तेग बहादुर की तीन सौ साल शताब्दी आई है, हम एक इंजीनियरिंग कॉलेज बनाने जा रहे हैं, हम दिल्ली में गुरु तेग बहादुर के नाम पे यूनिवर्सिटी बनाने जा रहे हैं।
ਔਰ ਇਲੈਕਸ਼ਨ ਜਦੋਂ ਕਰਾ ਰਹੇ।
ਇਲੈਕਸ਼ਨ ਕਦੋਂ ਕਰਾਉਣੀ ਹੈ?
हम धर्म प्रचार के लिए क्या करने जा रहे हैं? आप इलेक्शन जो आपकी ओवरड्यू हो चुकी है वो आप कब कराने जा रहे हैं? आप रखें, कौन मना करता है? पॉजिटिव रखें। आप संगत के पंथ की चढ़ती कला के लिए जनरल हाउस बुलाएं, हम आपके साथ आएंगे। लेकिन आप सियासत करने के लिए आ रहे हैं, आप पंथ की आवाज़ बंद करने के लिए आ रहे हैं, आप डिस्टर्ब करने के लिए आ रहे हैं जो शताब्दी चल रही है।
ਸਰਕਾਰਾਂ ਨੂੰ ਕੁਛ ਕਰਨ ਵਾਸਤੇ।
मैं ये समझता हूँ आपके साथ एक मेंबर खड़े थे जिनके ऊपर कोर्ट का ऑर्डर है। कोर्ट का ऑर्डर है जी पचासी लाख रुपया देने का।
ਹਾਂਜੀ ਹਾਂਜੀ, ਨਹੀਂ, ਕੋਰਟ ਦਾ ਉਹ ਐਕਟ ਵਿੱਚ ਐਕਟ ਦਾ ਪ੍ਰੋਵੀਜ਼ਨ ਵੀ ਹੈ, ਕੋਰਟ ਦਾ ਵੀ।
हाँ जी, ਐਕਟ ਦਾ ਪ੍ਰੋਵੀਜ਼ਨ ਔਰ ਕੋਰਟ ਨੇ ਕਿਹਾ ਕਿ ਪਚਾਸੀ ਲੱਖ ਰੁਪਇਆ ਜਮ੍ਹਾਂ ਕਰਾਓ। ਤੁਸੀਂ ਉਹਨਾਂ ਦੇ ਬਾਰੇ ਕਿਉਂ ਨਹੀਂ ਉਸ ਦੇ ਵਿੱਚ ਡਿਸਕਸ਼ਨ ਕਰ ਕੀਤੀ? ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਮੈਂਬਰ ਨੇ ਵਿਰਕ ਸਾਹਿਬ ਜਿਹੜੇ ਰੋਹਿਣੀ ਤੋਂ ਨੇ, ਕੀ ਨਾਂ ਜੀ ਉਹਨਾਂ ਦਾ? ਸਰਬਜੀਤ ਸਿੰਘ ਵਿਰਕ। ਉਹਨਾਂ ਦੇ ਜਨਰੇਟਰ ਕਰੋੜਾਂ ਰੁਪਏ ਤੋਂ ਵੱਧ ਦੇ ਤੁਸੀਂ ਲਗਾਏ ਸੀ, ਤੁਸੀਂ ਫਿਰ ਉਹਨਾਂ ਦਾ ਏਜੰਡਾ ਕਿਉਂ ਨਹੀਂ ਲਿਆ? ਤੁਸੀਂ ਸਿਮਰਨ ਗ੍ਰਾਫਿਕਸ ਦਾ ਏਜੰਡਾ ਉਹਦੇ ਵਿੱਚ ਕਿਉਂ ਨਹੀਂ ਲਿਆ? ਤੁਸੀਂ ਉਹਦੇ ਵਿੱਚ ਜਿਹਨਾਂ ਦੇ ਟੀਚਰ ਲੱਗੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ, ਉਹ ਭਾਵੇਂ ਲੁਬਾਣਾ ਹੋਵੇ, ਭਾਵੇਂ ਉਹਦੇ ਵਿੱਚ ਹੋਰ ਕਿਹੜੇ ਕਿਹੜੇ ਮੈਂਬਰ ਨੇ? ਹਾਂਜੀ, ਕੁਲਤਾਰਨ ਕੋਛੜ ਹੋ ਗਿਆ, ਤੁਸ ਮਾਨ ਹੋ ਗਿਆ, ਨਿਸ਼ਾਨ ਸਿੰਘ ਮਾਨ, ਅੱਠ ਮੈਂਬਰ ਨੇ ਜਿਨ੍ਹਾਂ ਦੇ EMPLOYEES ਰਹੇ ਨੇ, ਤੁਸੀਂ ਉਹਨਾਂ ਨੂੰ ਏਜੰਡੇ ਤੇ ਕਿਉਂ ਨਹੀਂ ਲਿਆ? ਗੁਰਮੀਤ ਭਾਟੀਆ। ਉਹਦੇ ਬਾਅਦ ਤੁਸੀਂ ਪੁੱਛਦੇ ਹੋ कि मैंने ना अभी एक्ट नहीं पढ़ा, मैं एक्ट पढ़ूंगा तो फिर बात करूंगा। तूने एक्ट उतना पढ़ लिया जितना तेरे को तेरी बॉसेस ने कहा, तेरी सरकार ने कहा। मैं समझता हूं कि ये जो कुछ इन्होंने किया है ये गलत किया है। इन्होंने अकाल तख्त को तो डिफाई किया किया, इन्होंने एस जी पी सी के प्रधान को सलाह को डिफाई किया। सबसे बड़ी बात, इन्होंने गुरु ग्रंथ साहब को डिफाई किया। गुरु ग्रंथ साहब के आगे एक ऐसा प्रपंच रचा है। अब एक मिनट के लिए मैं कहूंगा वकील साहब को सिर्फ एक्ट सत्रह जिसमें निकाला गया उसको एक्सप्लेन कर दें, उसके बाद मैं आपके सवालों के जवाब दूंगा। ਅੱਜ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਦਾ ਮੈਂ ਸਮਝਦਾ ਬਹੁਤ ਵੱਡਾ ਨਿਰਾਦਰ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਇਹਨਾਂ ਨੇ ਝੂਠ ਬੋਲਿਆ ਜਿਹੜਾ ਦੋ ਹਜ਼ਾਰ ਵੀਹ ਚ ਬੋਲਿਆ ਸੀ। ਇਹ ਆਖਿਆ ਗਿਆ ਕਿ ਸਾਨੂੰ ਤਿੰਨਾਂ ਨੂੰ ਮੈਂਬਰੀ ਚੋਂ ਕੱਢਤਾ। ਮੈਨੂੰ ਦੋ ਹਜ਼ਾਰ ਵੀਹ ਚ ਵੀ ਕੱਢਿਆ ਸੀ। ਮੈਨੂੰ ਮੈਂਬਰੀ ਚੋਂ ਮੈਂ ਉਦੋਂ ਨਿਕਲਦਾ ਜਦੋਂ ਮੇਰੇ ਖਿਲਾਫ ਡਾਇਰੈਕਟਰ ਇਲੈਕਸ਼ਨ ਗੈਜ਼ਟ ਕਰ ਦੇਵੇ। ਉਹ ਗੈਜ਼ਟ ਹੈ ਨਹੀਂ, ਨਾ ਦੋ ਹਜ਼ਾਰ ਵੀਹ ਸੀਗਾ ਗੈਜ਼ਟ, ਨਾ ਅੱਜ ਗੈਜ਼ਟ ਹੈਗਾ। ਮੈਂ ਸਮਝਦਾ ਵਾਂ ਕਿ ਇਹਨਾਂ ਨੇ ਝੂਠ ਦਾ ਪਰਪੰਚ ਰਚਿਆ ਔਰ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਨੇ ਬੁਲਾਇਆ, ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਡਿਫਾਈ ਕੀਤਾ, ਉੱਥੇ ਇਹਨਾਂ ਨੇ ਡਿਫਾਈ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਇਹਨਾਂ ਨੇ ਡਿਫਾਈ ਕੀਤਾ ਧਾਮੀ ਸਾਹਿਬ ਜਿਹੜੇ ਮੈਂਬਰ ਨੇ ਐਸਜੀਪੀਸੀ ਦੇ। ਐਕਟ ਸਾਡਾ ਕੀ ਕਹਿੰਦਾ? ਐਕਟ ਕਹਿੰਦਾ ਕਿ ਜਿਹੜਾ ਸਤਾਰਾਂ ਜਿਹੜੇ ਕਲੌਜ਼ ਦੀ ਗੱਲ ਕਰ ਰਹੇ ਨੇ, ਉਹ ਸਿਰਫ ਆਫਿਸ ਬੇਅਰਰ ਦੇ ਉੱਤੇ ਐਕਸ਼ਨ ਲੈ ਸਕਦੇ ਨੇ, ਇਲੈਕਟਿਡ ਮੈਂਬਰ ਦੇ ਉੱਤੇ ਨਹੀਂ ਲੈ ਸਕਦੇ। ਮੈਂ ਇਹ ਸਮਝਦਾ ਕਿ ਇਹਨਾਂ ਨੇ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਪੰਥ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਆਵਾਜ਼ ਚੁੱਕਦੇ ਸੀਗੇ ਅਸੀਂ ਆਵਾਜ਼ ਚੁੱਕਦੇ ਸੀਗੇ ਕਿ ਗਿਆਨ ਗੋਦੜੀ ਛੱਡਿਆ ਜਾਵੇ। ਅਸੀਂ ਆਜ਼ਾਦ ਅਸੀਂ ਆਵਾਜ਼ ਚੁੱਕਦੇ ਸੀਗੇ ਕਿ ਐਸਜੀਪੀਸੀ ਹਰਿਆਣੇ ਦੀ, ਤੁਸੀਂ ਪਟਨਾ ਸਾਹਿਬ ਦੀ, ਤੁਸੀਂ ਨੰਦੇੜ ਦੀ ਕਮੇਟੀ ਨੂੰ ਇੰਟਰਫੇਅਰ ਕਰ ਰਹੇ ਹੋ। ਅਸੀਂ ਆਵਾਜ਼ ਚੁੱਕਦੇ ਸੀ ਕਿ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਛੱਡਿਆ ਜਾਵੇ। ਅਸੀਂ ਆਵਾਜ਼ ਚੁੱਕਦੇ ਸੀਗੇ ਕਿ ਮੰਗੂ ਮਠ ਛੱਡਿਆ ਜਾਵੇ। ਅਸੀਂ ਆਵਾਜ਼ ਚੁੱਕਦੇ ਸੀਗੇ ਕਿ ਜਿਹੜਾ ਭਾਖੜਾ ਨੰਗਲ ਡੈਮ ਚੋਂ ਪਾਣੀ ਛੱਡਿਆ ਗਿਆ, ਉਹ ਪਾਣੀ ਜਿਹੜਾ ਹੈਗਾ ਉਸਨੇ Punjab ਨੂੰ ਬਰਬਾਦ ਕਰਕੇ ਰੱਖ ਦਿੱਤਾ, ਉਹਦੀ ਕਮੇਟੀ Punjab ਦਾ ਹਿੱਸਾ ਕਿਉਂ ਨਾ ਹੋਵੇ। ਮੈਂ ਇਹ ਸਮਝਦਾ ਵਾਂ ਕਿ ਇਹ ਬਹੁਤ ਵੱਡਾ ਇਹਨਾਂ ਨੇ ਧਰੋਹ ਕਮਾਇਆ, ਝੂਠ ਬੋਲਿਆ, ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ। ਅਸੀਂ ਇਹਨਾਂ ਦੇ ਖਿਲਾਫ ਡੈਫੇਮੇਸ਼ਨ 'ਚ ਜਾ ਰਹੇ ਹਾਂ, ਅਸੀਂ ਇਹਦੇ 'ਚ ਕ੍ਰਿਮੀਨਲ ਕੰਪਲੇਂਟ ਵੀ ਦੇ ਰਹੇ ਹਾਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕਹਿ ਰਹੇ ਹਾਂ ਕਿ ਤੁਹਾਡੇ ਆਰਡਰ ਦੀ ਇਹਨਾਂ ਨੇ ਜਿਹੜੀ ਹੈ ਨਹੀਂ ਸੁਣਵਾਈ ਕੀਤੀ। ਔਰ ਸਭ ਤੋਂ ਵੱਡੀ ਗੱਲ ਕੀ ਕਹਿੰਦੇ ਨੇ ਪ੍ਰਧਾਨ ਸਾਹਿਬ? ਕਹਿੰਦੇ ਸਾਡੇ ਕੋਲ ਅਕਾਲ ਤਖਤ ਸਾਹਿਬ ਦੇ ਕੋਈ EMPLOYEE ਆ ਜਾਏਗਾ ਜਾਂ ਐਸਜੀਪੀਸੀ, ਅਸੀਂ ਸੁਣ ਲਾਂਗੇ, ਸਾਡੇ ਕੋਲ ਜਥੇਦਾਰ ਸਾਹਿਬ ਤੁਰ ਕੇ ਆਣ। ਉਹ ਤੁਸੀਂ ਜਾ ਕੇ ਵਜ਼ੀਰਾਂ ਦੀਆਂ ਪੈਰਾਂ ਝਾੜ ਦਿਓ, ਜੁੱਤੀਆਂ ਝਾੜ ਦਿਓ, ਉੱਥੇ ਜਾ ਕੇ ਤੁਹਾਨੂੰ ਜਾਣਾ ਮਨਜ਼ੂਰ ਹੈ। ਜਿਹੜੀ ਪੰਥ ਦੀ ਸੁਪਰੀਮ ਜਥੇਬੰਦੀ ਹੈ, ਜਿਹੜੀ ਪੰਥ ਦੀ ਸੁਪਰੀਮ ਸੀਟ ਹੈ, ਜਿਸ ਨੂੰ ਛੇਵੇਂ ਗੁਰੂ ਨਾਨਕ ਨੇ ਜਿਸ ਨੂੰ ਸਥਾਪਿਤ ਕੀਤਾ ਸੀ ਅਕਾਲ ਤਖਤ ਸਾਹਿਬ ਨੂੰ, ਉਹਦੇ ਹੁਕਮਾਂ ਨੂੰ ਤੁਸੀਂ ਦਰਕਿਨਾਰ ਕਰਦੇ ਹੋ। ਮੈਂ ਸਮਝਦਾ ਤੁਹਾਡੇ ਤੁਹਾਨੂੰ ਸੰਗਤ ਕਦੀ ਮਾਫ ਨਹੀਂ ਕਰੇਗੀ। ਨਾ ਤੁਸੀਂ ਅਕਾਲ ਤਖਤ ਮੰਨਿਆ, ਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਮੰਨਿਆ, ਤੁਹਾਡੇ ਉੱਤੇ ਐਕਸ਼ਨ ਹੋਣਾ ਲਾਜ਼ਮੀ ਹੈ।
गुरुद्वारा चुनाव की भी आपने बात की, आपने कहा कि चुनाव नहीं करवाना चाहते हैं सरना इस पर क्या कहना है?
ਮੈਂ ਦੇਖੋ, ਚੁਣਾਵ ਤਾਂ ਇਹਨਾਂ ਨੇ ਇੰਟਰਨਲ ਚੁਣਾਵ ਨਹੀਂ ਕਰਾਏ। ਇਹਦੇ ਦਾਦੇ ਦਾ ਕੀ ਹਾਲ ਸੀਗਾ, ਉਹ ਦੇਖਣ ਵਾਲੀ ਗੱਲ ਸੀ। ਉਹਨੇ ਅੱਠ ਸਾਲ ਚੁਣਾਵ ਨਹੀਂ ਕਰਾਏ ਸੀਗੇ। ਇਹ ਜਿਸ ਦਿਨ ਚੁਣਾਵ ਕਰਾਉਣਗੇ, ਇਹਨਾਂ ਨੂੰ ਬਾਹਰ ਦਾ ਰਸਤਾ ਸੰਗਤ ਦਿਖਾ ਦੇਗੀ। ਇਹਨਾਂ ਦੇ ਦਿਨ ਗਿਣਤੀ ਦੇ ਨੇ ਤੇ ਬੜੀ ਛੇਤੀ ਜਾਣਗੇ। ਅੱਜ ਜਿਹੜਾ ਜਨਰਲ ਹਾਊਸ ਬੁਲਾਇਆ ਗਿਆ ਸੀਗਾ, ਇਹ ਟੋਟਲ ਇਲੀਗਲ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜਨਰਲ ਹਾਊਸ ਬੁਲਾਇਆ ਗਿਆ। ਕਮਾਲ ਦੀ ਗੱਲ ਇਹ ਹੈ ਕਿ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਆਖਦੇ ਨੇ ਕਿ ਮੇਰੇ ਉੱਤੇ ਪ੍ਰੈਸ਼ਰ ਸੀ ਸਰਕਾਰ ਦਾ। ਉਹ ਆਖਦੇ ਨੇ ਕਿ ਮੇਰੇ ਉੱਤੇ ਸਰਕਾਰ ਦਾ ਪ੍ਰੈਸ਼ਰ ਸੀਗਾ ਕਿ ਜਿਹੜੀਆਂ ਕੰਪਲੇਂਟਸ ਪੈਂਡਿੰਗ ਪਈਆਂ ਨੇ ਉਹਨਾਂ ਤੇ ਐਕਸ਼ਨ ਲੈਣ ਦਾ। ਤੁਹਾਡੇ ਤੇ ਕੰਪ ਪ੍ਰੈਸ਼ਰ ਸਰਕਾਰ ਦਾ ਹੈਗਾ, ਉਹ ਸਰ ਪ੍ਰੈਸ਼ਰ ਤੁਸੀਂ ਮੰਨਦੇ ਹੋ ਦਿੱਲੀ ਸਰਕਾਰ ਦਾ, ਔਰ ਦਿੱਲੀ ਸਰਕਾਰ 'ਚ ਵੀ ਜਿਹੜਾ ਮੰਤਰੀ ਉਹਨਾਂ ਦਾ ਜਿਹੜਾ ਮਿੱਤਰ ਬੈਠਾ ਹੈ, ਮੈਂ ਸਮਝਦਾ ਕੀ ਕੁਝ ਹੋ ਰਿਹਾ। ਲੇਕਿਨ ਅਕਾਲ ਤਖਤ ਸਾਹਿਬ ਨੂੰ ਤੁਸੀਂ ਕੁਝ ਨਹੀਂ ਸਮਝਦੇ। ਔਰ ਜਿਹੜਾ ਮੰਤਰੀ ਉੱਤੇ ਬੈਠਾ ਨਾ ਸਰਸਾ, ਸਰਸਾ ਤੇ ਕਾਲਕਾ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਏ ਸੀਗੇ, ਉਦੋਂ ਮੈਂ ਵੀ ਸੀ, ਹਿੱਤ ਸਾਹਿਬ ਵੀ ਸੀ, ਸਰਨਾ ਬ੍ਰਦਰਸ ਦੋਵੇਂ ਸੀ। ਉਹਨਾਂ ਨੇ ਤੁਹਾਡੇ ਕੋਲ ਟੋਟਲ ਹਿਸਾਬ ਮੰਗਿਆ ਸੀ ਤੁਸੀਂ ਉਹ ਹਿਸਾਬ ਅੱਜ ਤੱਕ ਪੇਸ਼ ਨਹੀਂ ਕੀਤਾ। ਅਕਾਲ ਤਖਤ ਸਾਹਿਬ ਦਾ ਕੋਈ ਪ੍ਰੈਸ਼ਰ ਨਹੀਂ ਤੁਹਾਡੇ ਤੇ। ਔਰ ਅੱਜ ਵੀ ਜਿਹੜੀ ਤੁਸੀਂ ਪਰਪੰਚ ਰਚਿਆ, ਉਹਦੇ ਵਿੱਚ ਮੈਂ ਸਮਝਦਾ ਵਾਂ ਕਿ ਅਕਾਲ ਤਖਤ ਸਾਹਿਬ ਦੀ ਚਿੱਠੀ ਆਉਣ ਤੋਂ ਬਾਅਦ ਤੁਸੀਂ ਉਸ ਨੂੰ ਇਗਨੋਰ ਕੀਤਾ ਔਰ ਤੁਸੀਂ ਆਪਣਾ ਕੰਮ ਕੀਤਾ। ਧਾਮੀ ਸਾਹਿਬ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੇ, ਐਡਵੋਕੇਟ ਨੇ, ਔਰ ਐਸਜੀਪੀਸੀ ਦਾ ਨੋਮੀਨੀ ਹੁੰਦਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਐਕਟ ਦੇ ਅਧੀਨ, ਐਕਟ ਦੇ ਹਿਸਾਬ ਨਾਲ। ਔਰ ਜਿਹੜਾ ਨੋਮੀਨੀ ਹੁੰਦਾ, ਉਹ ਇਸ ਕਰਕੇ ਐਸਜੀਪੀਸੀ ਦਾ ਕਿ ਦਿੱਲੀ ਕਮੇਟੀ ਦੀ ਵਰਕਿੰਗ ਠੀਕ ਹੋਵੇ। ਤੁਹਾਡੀ ਵਰਕਿੰਗ ਤੇ ਸਿੱਧਾ ਚੈਲੰਜ ਕੀਤਾ ਧਾਮੀ ਸਾਹਿਬ ਨੇ, ਸਿੱਧਾ ਧਾਮੀ ਸਾਹਿਬ ਨੇ ਚੈਲੰਜ ਕੀਤਾ, ਜਿਸ ਨੂੰ ਹੁਣੇ ਵਕੀਲ ਸਾਹਿਬ ਡਿਟੇਲ ਤੁਹਾਨੂੰ ਸਾਰੀ ਦੇਣਗੇ। ਮੈਂ ਸਮਝਦਾ ਅੱਜ ਉਹਨਾਂ ਨੇ ਆਖਿਆ ਕਿ ਮੈਂ ਹਾਊਸ ਨੇ ਟੂ ਥਰਡ ਮੈਜੋਰਟੀ ਦੇ ਨਾਲ ਮੈਨੂੰ, ਸਰ ਪਰਮਜੀਤ ਸਿੰਘ ਸਰਨਾ ਤੇ ਸਰ ਹਰਵਿੰਦਰ ਸਿੰਘ ਸਰਨਾ ਨੂੰ ਕੱਢ ਦਿੱਤਾ, ਮੈਂਬਰੀ ਉਹਨਾਂ ਦੀ ਖਾਰਿਜ ਕਰ ਦਿੱਤੀ ਹੈ। ਮੈਂ ਇੱਕੋ ਹੀ ਪਹਿਲਾ ਸਵਾਲ ਹੈ, ਇਸ ਤੋਂ ਵੱਡਾ ਝੂਠ ਕੀ ਹੋ ਸਕਦਾ ਗੁਰੂ ਗ੍ਰੰਥ ਸਾਹਿਬ? ਜਦੋਂ ਅਸੀਂ ਮੈਂਬਰ ਬਣਦੇ ਆ ਨਾ, ਗਜ਼ਟ ਨੋਟੀਫਿਕੇਸ਼ਨ ਹੁੰਦਾ, ਧਿਆਨ ਨਾਲ ਸੁਣਨਾ, ਜਦੋਂ ਅਸੀਂ ਮੈਂਬਰ ਬਣਦੇ ਆ ਗਜ਼ਟ ਨੋਟੀਫਿਕੇਸ਼ਨ ਹੁੰਦਾ ਹੈ, ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਕਰਦਾ, ਉਹ ਗਜ਼ਟ ਨੋਟੀਫਿਕੇਸ਼ਨ ਦਿਖਾ ਦੇਣ ਕਿ ਅਸੀਂ ਤਿੰਨੋਂ ਨਿਕਲ ਗਏ ਹਾਂ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਝੂਠ ਬੋਲ ਰਹੇ ਹੋ। ਇਹ ਦੋ ਮੈਂਬਰ ਬੈਠੇ ਨੇ, ਸਰਦਾਰ ਦਾਰਾ ਜੀ ਔਰ ਸਰਦਾਰ ਮਹਿੰਦਰ ਸਿੰਘ ਜੀ। ਇਹਨਾਂ ਨੇ ਗਜ਼ਟ ਨੋਟੀਫਿਕੇਸ਼ਨ ਕਰਕੇ ਇਹ ਦੋਵੇਂ ਜਿਹੜੇ ਲੋਟਰੀ ਵਾਲੇ ਮੈਂਬਰ ਸੀ, ਇਹਨਾਂ ਨੂੰ ਬਾਹਰ ਕੱਢਿਆ ਸੀ।